ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਇੱਕ ਰਿਕੁਐਸਟਡ ਵੀਡੀਓ ਹੈ, ਕਿਉਂਕਿ ਮੈਨੂੰ ਇੱਕ ਰਿਕੁਐਸਟ ਆਈ ਹੈ, ਮੈਨੂੰ ਮੇਲ ਭੇਜਿਆ ਹੈ ਉਹਨਾਂ ਨੇ। ਮਤਲਬ ਉਹਨਾਂ ਦਾ ਜੋ ਮੈਂ ਇਨਸੀਡੈਂਟ ਸੁਣਿਆ ਹੈ ਨਾ, ਮੈਂ ਤੁਹਾਡੇ ਨਾਲ ਥੋੜਾ ਜਿਹਾ ਸ਼ੇਅਰ ਕਰਾਂਗੀ ਔਰ ਪੜ੍ਹ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਵੀ ਆਇਆ ਹੈ ਤੇ ਦੁੱਖ ਵੀ ਹੋਇਆ ਹੈ ਲੋਕਾਂ ਦਾ ਸੁਣ ਕੇ ਕਿ ਮਾਨਸਿਕਤਾ ਲੋਕਾਂ ਦੀ ਕਿੰਨੀ ਘਟੀਆ ਹੋ ਗਈ ਹੈ ਅੱਜ ਕੱਲ੍ਹ। ਦੇਖੋ, ਉਹ ਜੋ ਪਰਿਵਾਰ ਹੈ, ਉਹ ਇੰਨਾ ਮਤਲਬ ਸਾਊ ਪਰਿਵਾਰ ਹੈ। ਉਹ ਕਹਿੰਦੇ ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਆਪਣੇ ਘਰ ਵਿੱਚ ਅਸੀਂ ਆਪਣੀ ਫੈਮਿਲੀ ਵਿੱਚ ਬਹੁਤ ਖੁਸ਼ ਹਾਂ। ਪਰ ਉਹਨਾਂ ਦੇ ਹੀ ਇੱਕ ਜਿੱਥੇ ਉਹ ਬਿਜ਼ਨਸ ਕਰਦੇ ਹਨ, ਉਹਨਾਂ ਦੇ ਹੀ ਸਮਝ ਲਓ, ਉਹਨਾਂ ਦਾ ਹੀ ਬਿਜ਼ਨਸ ਵਿੱਚ ਕੰਪੀਟੀਟਰ ਸਮਝ ਲਓ, ਉਹਨਾਂ ਨਾਲ ਇੰਨੀ ਜੈਲਸੀ ਰੱਖਦੇ ਹੈ ਔਰ ਉਹਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ, ਹੈ ਨਾ? ਫਿਰ ਵੀ ਉਹਨਾਂ ਨੂੰ ਇਹਨਾਂ ਦੇ ਫੈਮਿਲੀ ਤੋਂ ਪਰੇਸ਼ਾਨੀ ਹੈ, ਉਹਨਾਂ ਨੂੰ ਪਰੇਸ਼ਾਨ ਕਰਦੇ ਹਨ, ਉਹਨਾਂ ਨੂੰ ਬਰਬਾਦ ਕਰਨਾ ਚਾਹੁੰਦੇ ਹਨ। ਈਵਨ ਕਿ ਕਹਿੰਦੇ ਹਨ ਕਿ ਜਦੋਂ ਸਾਡੇ ਬੱਚੇ ਵੀ ਸਕੂਲ ਜਾਂ ਕਾਲਜ ਜਾਣ ਲੱਗਦੇ ਹਨ ਤਾਂ ਉਹ ਆਪਣੇ ਪੈਸਿਆਂ ਦਾ ਪਾਵਰ ਦਿਖਾ ਕੇ, ਜਿਹਨਾਂ ਕੋਲ ਪੈਸਾ ਹੈ ਉਹ ਤਾਂ ਆਪਣੀ ਪਾਵਰ ਦਿਖਾਉਂਦਾ ਹੈ ਨਾ ਅੱਜਕੱਲ੍ਹ, ਉਹਦਾ ਯੂਜ਼ ਕਰਕੇ ਸਾਡੇ ਬੱਚਿਆਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ। ਸਾਡੇ ਬੱਚੇ ਡਰ ਦੇ ਮਾਰੇ ਬਾਹਰ ਜਾਣਾ ਬੰਦ ਕਰ ਦਿੱਤਾ ਹੈ ਸਾਡੇ ਬੱਚਿਆਂ ਨੇ। ਅਸੀਂ ਵੀ ਕਹਿੰਦੇ ਜਦੋਂ ਰਾਤ ਨੂੰ ਸੌਂਦੇ ਹਾਂ, ਹੁਣ ਸਾਨੂੰ ਉਹਨਾਂ ਦਾ ਬੜਾ ਖੌਫ ਹੋ ਗਿਆ ਹੈ ਤੇ ਅਸੀਂ ਕਹਿੰਦੇ ਕਿ ਕਿਵੇਂ ਇਹਨਾਂ ਦਾ ਦੁਸ਼ਮਣਾਂ ਦਾ, ਕਿਉਂਕਿ ਸਾਡੇ ਕੋਲ ਕਹਿੰਦੇ ਇੰਨਾ ਪੈਸਾ ਨਹੀਂ ਹੈ ਕਿ ਅਸੀਂ ਉਹਨਾਂ ਦਾ ਸਾਹਮਣਾ ਕਰ ਸਕੀਏ, ਉਹਨਾਂ ਦਾ ਮੁਕਾਬਲਾ ਕਰ ਸਕੀਏ। ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੁਸੀਂ ਸਭ ਤੋਂ ਪਹਿਲੇ ਤਾਂ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ, ਠੀਕ ਹੈ? ਆਪਣੇ ਆਪ ਨੂੰ ਪਾਵਰਫੁਲ ਸਮਝੋ। ਤੁਸੀਂ ਸੱਚੇ ਹੋ ਨਾ, ਤਾਂ ਕੋਈ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਪਰਮਾਤਮਾ ਤੁਹਾਡੇ ਨਾਲ ਰਹਿੰਦਾ ਹੈ। ਪਰ ਫਿਰ ਵੀ ਮੈਂ ਅੱਜ ਇਹ ਉਪਾਅ ਲੈ ਕੇ ਆਈ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਉਹ ਜਿਹੜੇ ਲੋਕੀ ਤੁਹਾਨੂੰ ਤੰਗ ਕਰ ਰਹੇ ਨੇ, ਜਿਹੜੇ ਤੁਹਾਡੇ ਦੁਸ਼ਮਣ ਹਨ, ਦੇਖੋ, ਬੇਕਸੂਰ ਬੰਦਿਆਂ ਨੂੰ ਤੰਗ ਕਰਨਾ ਬਹੁਤ ਗਲਤ ਗੱਲ ਹੁੰਦੀ ਹੈ। ਇਸ ਕਰਕੇ ਆਪਾਂ ਇਹ ਵਾਲੇ totke ਉਹਨਾਂ ਦੇ ਉੱਤੇ ਜ਼ਰੂਰ ਕਰ ਸਕਦੇ ਹਾਂ, ਉਸ ਦੇ ਵਿੱਚ ਕੋਈ ਵੀ ਗਲਤ ਗੱਲ ਨਹੀਂ ਹੈ। ਹਾਂ, ਗਲਤ ਉੱਥੇ ਹੋ ਜਾਏਗਾ ਜੇਕਰ ਤੁਸੀਂ ਆਪਣੀ ਕਿਸੇ ਦੇ ਨਾਲ ਜਲਨ ਦੀ ਭਾਵਨਾ ਰੱਖਦੇ ਹੋ, ਜਲਨ ਦੀ ਭਾਵਨਾ ਦੇ ਨਾਲ, ਜਾਂ ਫਿਰ ਕਿਸੇ ਦੇ ਤੋਂ ਗੁੱਸਾ, ਤੁਹਾਨੂੰ ਉਹਦੇ ਨਾਲ ਗੁੱਸਾ ਹੈ, ਤੁਹਾਨੂੰ ਕੋਈ ਉਸ ਦੀ ਨਾਲ ਕੋਈ ਪੁਰਾਣੀ ਦੁਸ਼ਮਣੀ ਹੈ, ਤਾਂ ਤੁਸੀਂ ਇਹ ਵਾਲਾ ਜੇਕਰ ਉਪਾਅ totka ਉਹਦੇ ਉੱਤੇ ਕਰਦੇ ਹੋ ਤਾਂ ਇਹ ਬਹੁਤ ਗਲਤ ਹੋ ਜਾਂਦਾ ਹੈ, ਕਿਉਂਕਿ ਅਸੀਂ ਕਿਸੇ ਦਾ ਗਲਤ ਨੁਕਸਾਨ ਨਹੀਂ ਕਰ ਸਕਦੇ। ਪਹਿਲੀ ਗੱਲ ਤੁਹਾਨੂੰ ਇਹ ਵੀ ਮੈਂ ਕਲੀਅਰ ਕਰਦਾ ਕਿ ਇਹ ਜਿਹੜੇ ਮੈਂ ਉਪਾਅ ਜਾਂ totke ਦੱਸਦੇ ਹਾਂ, ਇਸ ਦੇ ਨਾਲ ਸਾਹਮਣੇ ਵਾਲੇ ਜਿਹੜਾ ਦੁਸ਼ਮਣ ਹੈ, ਉਸ ਦਾ ਇੰਨਾ ਨੁਕਸਾਨ ਨਹੀਂ ਹੁੰਦਾ ਹੈ। ਹਾਂ, ਉਹ ਬੰਦਾ ਤਕਲੀਫ ਵਿੱਚ ਜ਼ਰੂਰ ਆਂਦਾ ਹੈ। ਕਿਹੜੀ ਤਕਲੀਫ ਵਿੱਚ ਆਂਦਾ ਹੈ? ਕਿ ਜਿਹੜੀ ਤਕਲੀਫ ਉਹ ਤੁਹਾਨੂੰ ਦੇ ਰਿਹਾ ਸੀ, ਸਾਹਮਣੇ ਵਾਲੇ ਨੂੰ ਦੇ ਰਿਹਾ ਸੀ, ਉਹ ਉਸ ਦੇ ਘਰ ਵਿੱਚ ਤਕਲੀਫ ਆ ਜਾਂਦੀ ਹੈ। ਤੁਹਾਨੂੰ ਡਰਾ ਰਿਹਾ ਸੀ, ਉਸ ਦੀ ਮੈਂਟਲਿਟੀ ਐਸੀ ਹੋ ਜਾਂਦੀ ਕਿ ਉਹ ਆਪ ਡਰਨ ਲੱਗ ਜਾਂਦਾ ਹੈ। ਤੁਹਾਡੀ ਲਾਈਫ ਤੋਂ ਉਹ ਬਾਹਰ ਚਲਾ ਜਾਂਦਾ ਹੈ। ਉਹਦੇ ਦਿਮਾਗ ਵਿੱਚ ਇਸ ਤਰ੍ਹਾਂ ਦੇ ਖਿਆਲ ਆਣੇ ਸ਼ੁਰੂ ਹੋ ਜਾਂਦੇ ਹਨ ਕਿ ਮੈਂ ਉਸ ਨੂੰ ਕਿਉਂ ਤੰਗ ਕਰ ਰਿਹਾ ਹਾਂ। ਉਹ ਤੁਹਾਡੀ ਲਾਈਫ ਤੋਂ ਦੂਰ ਚਲਾ ਜਾਂਦਾ ਹੈ ਇਸ ਤਰ੍ਹਾਂ ਨਾਲ। ਇਸ ਕਰਕੇ ਜਦੋਂ ਵੀ ਮੈਂ ਕੋਈ ਵਸ਼ੀਕਰਨ ਜਾਂ ਕਿਸੇ ਦੁਸ਼ਮਣ ਨੂੰ ਦੂਰ ਕਰਨ ਵਾਸਤੇ ਉਪਾਅ ਜਾਂ totka ਦੱਸਦੀ ਹਾਂ, ਤਾਂ ਮੈਂ ਤੁਹਾਨੂੰ ਬਾਰ-ਬਾਰ ਹਿਦਾਇਤ ਦਿੰਦੀ ਹਾਂ ਕਿ ਇਸ totke ਜਾਂ ਉਪਾਅ ਨੂੰ ਗਲਤ ਭਾਵਨਾ ਨਾਲ ਯੂਜ਼ ਨਾ ਕਰਨਾ, ਕਿਉਂਕਿ ਗਲਤ ਭਾਵਨਾ ਨਾਲ ਜੇਕਰ ਆਪਾਂ ਕੋਈ ਵੀ totka ਜਾਂ ਉਪਾਅ ਯੂਜ਼ ਕਰਦੇ ਹਾਂ, ਤਾਂ ਉਹ ਰਿਟਰਨ ਹੋ ਕੇ, ਵਾਪਿਸ ਹੋ ਕੇ ਆਪਣੇ ਤੇ ਹੀ ਆ ਜਾਂਦਾ ਹੈ ਤੇ ਤੁਹਾਨੂੰ ਦੁੱਗਣਾ ਤਿੱਗਣਾ ਨੁਕਸਾਨ ਕਰਦਾ ਹੈ। ਠੀਕ ਹੈ ਜੀ, ਤੇ ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ। ਜਿਹੜੀ ਫੈਮਿਲੀ ਜਿਨ੍ਹਾਂ ਨੇ ਮੈਨੂੰ ਮੇਲ ਕੀਤਾ ਹੈ, ਉਹ ਤੁਹਾਡੇ ਵਾਸਤੇ ਸਪੈਸ਼ਲੀ ਇਹ ਮੈਂ ਵੀਡੀਓ ਬਣਾਈ ਹੈ। ਤਾਂ ਕਿਵੇਂ ਕਰਨਾ ਹੈ ਇਹ ਉਪਾਅ ਜਾਂ totka ਕਹਿ ਸਕਦੇ ਹੋ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਸਭ ਤੋਂ ਪਹਿਲੇ ਤੁਸੀਂ ਨੋਟ ਕਰ ਲਓ ਕਿ ਇਹ ਜਿਹੜਾ totka ਹੈ, ਅਸੀਂ ਕਰਨਾ ਹੈ ਐਤਵਾਰ ਨੂੰ ਰਾਤੀ 10 ਵਜੇ ਤੋਂ ਬਾਅਦ, ਮਿਡਨਾਈਟ ਨੂੰ, ਠੀਕ ਹੈ। ਇਸ ਨੂੰ ਆਪਾਂ ਮੱਧ ਰਾਤਰੀ ਵੀ ਕਹਿੰਦੇ ਹਾਂ। 10 ਵਜੇ ਤੋਂ ਬਾਅਦ 11 ਵਜੇ ਕਰ ਲਓ, 12 ਵਜੇ ਕਰ ਲਓ, 1 ਵਜੇ ਕਰ ਲਓ, ਉਸ ਵੇਲੇ ਇਹ ਤੁਸੀਂ totka ਜਾਂ ਉਪਾਅ ਕਰਨਾ ਹੈ। ਇਸ ਵਿੱਚ ਸਾਨੂੰ ਜ਼ਰੂਰਤ ਕਿਸ ਚੀਜ਼ ਦੀ ਪਏਗੀ? ਇੱਕ ਮੁੱਠੀ ਨਮਕ ਦੀ ਲੈਣੀ ਹੈ। ਜਿਹੜੀ ਤੁਸੀਂ ਘਰ ਰਸੋਈ ਵਿੱਚ ਨਮਕ ਯੂਜ਼ ਕਰਦੇ ਹੋ, ਸਬਜ਼ੀ ਬਣਾਉਂਦੇ ਹੋ, ਉਹੀ ਨਮਕ ਆਪਾਂ ਉਹਦੇ ਵਿੱਚੋਂ ਇੱਕ ਮੁੱਠੀ ਨਮਕ ਲੈ ਲੈਣਾ ਹੈ। ਉਸ ਤੋਂ ਬਾਅਦ ਸਾਨੂੰ ਚਾਹੀਦੀਆਂ ਹੋਣਗੀਆਂ 11 ਕਾਲੀ ਮਿਰਚਾਂ, ਖੜੀਆਂ ਗੋਲ ਕਾਲੀਆਂ ਮਿਰਚਾਂ। ਉਹ ਵੀ ਤੁਸੀਂ ਆਪਣੀ ਰਸੋਈ ਚੋਂ ਹੀ ਲੈਣੀਆਂ ਹਨ, ਬਾਹਰੋਂ ਦੀ ਕੋਈ ਨਵਾਂ ਸਮਾਨ ਨਹੀਂ ਲਿਆਣਾ ਹੈ। ਆਪਣੇ ਘਰ ਦੀ ਰਸੋਈ ਵਿੱਚੋਂ ਹੀ, ਜਿਹਦੇ ਵਿੱਚੋਂ ਤੁਸੀਂ ਰੋਟੀ ਸਬਜ਼ੀ ਬਣਾ ਰਹੇ ਹੋ, ਉਹਦੇ ਵਿੱਚੋਂ ਹੀ ਇਹ ਸਾਮਾਨ ਅਸੀਂ ਲੈਣਾ ਹੈ। 11 ਕਾਲੀ ਮਿਰਚਾਂ ਲੈਣੀਆਂ ਹਨ ਤੇ ਇੱਕ ਮੁੱਠੀ ਨਮਕ ਲੈ ਲੈਣਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਇੱਕ ਪਲੇਟ ਲੈ ਸਕਦੇ ਹੋ ਜਾਂ ਕਟੋਰੀ ਲੈ ਸਕਦੇ ਹੋ, ਠੀਕ ਹੈ। ਇਹਦੇ ਕਟੋਰੀ ਜਾਂ ਪਲੇਟ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਹੈ, ਪਰ ਫਿਰ ਵੀ ਅਸੀਂ, ਕਿਉਂਕਿ ਇਹ ਸਾਡੇ ਨਾਲ ਯੂਜ਼ ਹੋਣਗੀਆਂ ਇਸ totke ਵਿੱਚ, ਤਾਂ ਕਰਕੇ ਆਪਾਂ ਲੈ ਰਹੇ ਹਾਂ। ਹੁਣ ਇਹ ਤਿੰਨੋਂ ਸਾਮਾਨ ਲੈ ਕੇ ਤੁਸੀਂ ਚਾਹੋ ਤਾਂ ਆਪਣੇ ਜਿਹੜਾ ਘਰ ਦਾ ਵਿਹੜਾ ਹੈ ਉਹਦੇ ਵਿੱਚ ਬੈਠ ਜਾਓ, ਚਾਹੋ ਤਾਂ ਆਪਣੇ ਘਰ ਦੇ ਬੈੱਡਰੂਮ ਵਿੱਚ ਬੈੱਡ ਦੇ ਉੱਤੇ ਬੈਠ ਜਾਓ, ਕਿਧਰੇ ਵੀ ਬੈਠ ਸਕਦੇ ਹੋ। ਬਸ ਤੁਸੀਂ ਕਰਨਾ ਕੀ ਹੈ, ਜੇ ਤੁਸੀਂ ਕਟੋਰੀ ਲਿੱਤੀ ਹੈ, ਠੀਕ ਹੈ, ਉਸ ਦੇ ਅੰਦਰ ਤੁਸੀਂ ਉਹ ਜਿਹੜਾ ਇੱਕ ਮੁੱਠੀ ਨਮਕ ਲਿੱਤੀ ਹੈ, ਉਹ ਉਹਦੇ ਵਿੱਚ ਪਾ ਦੇਣਾ ਹੈ। ਉਸ ਤੋਂ ਬਾਅਦ ਜਿਹੜੀਆਂ ਕਾਲੀਆਂ ਮਿਰਚਾਂ ਹਨ ਗੋਲ, ਉਸ ਨੂੰ, ਠੀਕ ਹੈ, ਇੱਕ ਇੱਕ ਕਰਕੇ ਉਸ ਨਮਕ ਦੇ ਅੰਦਰ ਦਬਾ ਦੇਣੀਆਂ ਹਨ, ਠੀਕ ਹੈ। ਇੱਕ ਵਾਰੀ ਉਹ ਕਾਲੀ ਮਿਰਚ ਉਹਦੇ ਅੰਦਰ ਦਬਾਣੀ ਹੈ, ਫਿਰ ਆਪਣੇ ਦੁਸ਼ਮਣ ਦਾ ਨਾਮ ਲੈਣਾ ਹੈ। ਦੁਸ਼ਮਣ ਦਾ ਨਾਮ ਤੁਸੀਂ ਜਾਣਦੇ ਹੋ ਤਾਂ ਤੁਸੀਂ ਦੁਸ਼ਮਣ ਦਾ ਨਾਮ ਲੈਣਾ ਹੈ। ਜੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਹਾਡਾ ਦੁਸ਼ਮਣ ਕੌਣ ਹੈ, ਤਾਂ ਤੁਸੀਂ ਦੁਸ਼ਮਣ ਵੀ ਬੋਲ ਸਕਦੇ ਹੋ, ਸਾਡਾ ਬੁਰਾ ਕਰਨ ਵਾਲਾ ਵੀ ਬੋਲ ਸਕਦੇ ਹੋ। ਇੱਕ ਕਾਲੀ ਮਿਰਚ ਦਬਾਣੀ ਹੈ, ਫਿਰ ਦੁਸ਼ਮਣ ਦਾ ਨਾਮ ਲੈਣਾ ਹੈ, ਫਿਰ ਦੂਸਰੀ ਕਾਲੀ ਮਿਰਚ ਦਬਾਣੀ ਹੈ, ਫਿਰ ਦੁਸ਼ਮਣ ਦਾ ਨਾਮ ਲੈਣਾ ਹੈ। ਇਸ ਤਰ੍ਹਾਂ ਉਹ 11 ਕਾਲੀ ਮਿਰਚਾਂ ਪੂਰੀਆਂ ਨਮਕ ਦੇ ਅੰਦਰ ਦਬਾ ਦੇਣੀਆਂ ਹਨ, ਉੱਪਰੋਂ ਦੀ ਨਜ਼ਰ ਨਹੀਂ ਆਣੀਆਂ ਚਾਹੀਦੀਆਂ, ਠੀਕ ਹੈ। ਇਹ ਕਰਨ ਤੋਂ ਬਾਅਦ ਤੁਸੀਂ 108 ਵਾਰੀ ਇਹ ਜਿਹੜਾ ਮੈਂ ਮੰਤਰ ਦੱਸਣ ਵਾਲੀ ਹਾਂ, ਉਹ ਤੁਸੀਂ ਬੋਲਣਾ ਹੈ, ਠੀਕ ਹੈ। ਮੰਤਰ ਹੈ ਤਰਾਹੀ ਸ਼ਤਰੂ ਤਰਾਹੀ, ਠੀਕ ਹੈ। ਜੇ ਤੇ ਤੁਹਾਨੂੰ ਸ਼ਤਰੂ ਦਾ, ਦੁਸ਼ਮਣ ਦਾ ਨਾਮ ਨਹੀਂ ਪਤਾ ਤਾਂ ਤੁਸੀਂ ਸ਼ਤਰੂ ਹੀ ਬੋਲੋ। ਜੇ ਤੁਹਾਨੂੰ ਦੁਸ਼ਮਣ ਦਾ ਨਾਮ ਪਤਾ ਹੈ, ਤਰਾਹੀ, ਦੁਸ਼ਮਣ ਦਾ ਨਾਮ ਤਰਾਹੀ, ਇਹ ਤੁਸੀਂ 108 ਵਾਰੀ ਬੋਲਣਾ ਹੈ। ਤੇ ਇਹ ਜਦੋਂ ਤੁਸੀਂ 108 ਵਾਰੀ ਇਹ ਮੰਤਰ ਬੋਲਣਾ ਹੈ ਤਾਂ ਆਪਣੇ ਅੰਦਰ ਇੰਨਾ ਇਸ ਤਰ੍ਹਾਂ ਦੀ ਭਾਵਨਾ ਲਿਆਣੀ ਹੈ, ਅੱਖਾਂ ਬੰਦ ਕਰਕੇ ਤੁਸੀਂ ਇਸ ਤਰ੍ਹਾਂ ਸੋਚਣਾ ਹੈ ਕਿ ਉਹ ਜਿਹੜਾ ਮੇਰਾ ਦੁਸ਼ਮਣ ਹੈ, ਉਸ ਤੋਂ ਮੈਂ 10 ਗੁਣਾ ਜ਼ਿਆਦਾ ਪਾਵਰਫੁਲ ਹੋ ਗਿਆ, ਉਸ ਨੂੰ ਮੈਂ ਆਪਣੇ ਨਮਕ ਦੇ ਅੰਦਰ ਦਬਾ ਦਿੱਤਾ ਹੈ, ਹੁਣ ਉਹ ਬਾਹਰ ਨਿਕਲ ਕੇ ਨਹੀਂ ਆ ਸਕਦਾ। ਇਸ ਤੋਂ ਬਾਅਦ ਜਦੋਂ ਤੁਸੀਂ 108 ਵਾਰੀ ਮੰਤਰ ਪੜ੍ਹ ਲੋਗੇ, ਉੱਠਣਾ ਹੈ ਤੁਸੀਂ, ਇਹ ਨਮਕ ਔਰ ਜਿਹੜੀਆਂ ਅਸੀਂ ਕਾਲੀਆਂ ਮਿਰਚਾਂ ਵਿੱਚ ਦਬਾਈਆਂ ਹਨ, ਉਸ ਨੂੰ ਕਟੋਰੀ ਵਿੱਚੋਂ ਜਾ ਕੇ ਆਪਣੇ ਬਾਥਰੂਮ ਵਿੱਚ ਜਾ ਕੇ ਫਲਸ਼ ਕਰ ਦੇਣਾ ਹੈ। ਇਹ ਔਰ ਫਲਸ਼ ਚਲਾ ਦੇਣੀ ਹੈ, ਉਹ ਨਮਕ ਔਰ ਕਾਲੀ ਮਿਰਚ ਚਲੀਆਂ ਜਾਣਗੀਆਂ। ਕਟੋਰੀ ਨੂੰ ਤੁਸੀਂ ਵਾਪਸ ਧੋ ਕੇ ਯੂਜ਼ ਕਰ ਸਕਦੇ ਹੋ ਘਰ ਵਿੱਚ, ਉਸ ਦਾ ਕੋਈ ਵੀ ਵਹਿਮ ਨਾ ਕਰਨਾ। ਉਸ ਤੋਂ ਬਾਅਦ ਜਦੋਂ ਤੁਸੀਂ ਫਲਸ਼ ਕਰ ਦੇਣਾ ਹੈ ਨਮਕ ਔਰ ਕਾਲੀ ਮਿਰਚ, ਆ ਕੇ ਤੁਸੀਂ ਮੂੰਹ ਹੱਥ ਧੋ ਲੈਣਾ ਹੈ ਅੱਛੀ ਤਰ੍ਹਾਂ, ਆਪਣੇ ਉੱਤੇ ਪਾਣੀ ਦੇ ਛਿੱਟੇ ਮਾਰ ਲੈਣੇ ਹਨ। ਤੇ ਜਿਹੜਾ ਤੁਸੀਂ ਕੱਪੜਾ ਪਾਇਆ ਸੀ, ਜਿਹੜੇ ਕੱਪੜੇ ਤੁਸੀਂ ਪਾਏ ਸੀ ਇਹ ਮੰਤਰ ਪੜ੍ਹਦਿਆਂ, ਇਹ totka ਕਰਦਿਆਂ, ਉਹ ਕੱਪੜਿਆਂ ਨੂੰ ਰਾਤ ਨੂੰ ਚੇਂਜ ਜ਼ਰੂਰ ਕਰਕੇ ਸੋਣਾ ਹੈ, ਦੂਜੇ ਕੱਪੜੇ ਪਾ ਕੇ ਸੋਣੇ ਹੈ ਔਰ ਸਵੇਰ ਨੂੰ ਉੱਠ ਕੇ ਉਹ ਕੱਪੜਿਆਂ ਨੂੰ ਤੁਸੀਂ ਧੋ ਦੇਣਾ ਹੈ। ਇਹ ਤੁਸੀਂ ਕਰਕੇ ਦੇਖੋਗੇ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਉਹ ਜਿਹੜਾ ਦੁਸ਼ਮਣ ਹੈ ਬਿਲਕੁਲ ਤੁਹਾਡੇ ਨਾਲ ਦੁਸ਼ਮਣੀ ਕਰਨਾ ਛੱਡ ਦੇਗਾ। ਬਿਲਕੁਲ ਹੋ ਸਕਦਾ ਹੈ ਕਿ ਤੁਹਾਡੇ ਨਾਲ ਅੱਗੋਂ ਦੀ ਆ ਕੇ ਗਿੜਗਿੜਾਏਗਾ ਵੀ ਔਰ ਤੁਹਾਨੂੰ ਕਹੇਗਾ ਕਿ ਮੈਨੂੰ ਮਾਫ ਕਰ ਦੇ। ਉਸ ਨੂੰ ਆਪਣੀ ਗਲਤੀ ਦਾ ਰਿਅਲਾਈਜੇਸ਼ਨ ਹੋਏਗਾ, ਠੀਕ ਹੈ। ਫਿਰ ਇਸ ਤੋਂ ਦੁਬਾਰਾ ਮੈਂ ਕਹਿ ਰਹੀ ਹਾਂ ਕਿ ਗਲਤ ਭਾਵਨਾ ਨਾਲ ਇਸ ਉਪਾਅ ਦਾ ਯੂਜ਼ ਨਾ ਕਰਨਾ, ਸਾਵਧਾਨੀ ਵਰਤਣਾ, ਵਾਰਨਿੰਗ ਹੈ ਰਿਟਰਨ ਹੋ ਕੇ ਇਹ totka ਆਂਦਾ ਹੈ ਜੀ। ਕਿਸੇ ਦਾ ਕਦੀ ਵੀ ਅਸੀਂ ਬੁਰਾ ਨਹੀਂ ਕਰਨਾ ਹੈ। ਹਾਂ, ਜਦੋਂ ਕੋਈ ਤੁਹਾਡਾ ਬੁਰਾ ਕਰ ਰਿਹਾ ਹੈ ਬਿਨਾਂ ਕਿਸੇ ਗੱਲ ਤੋਂ, ਫਿਰ ਉਸ ਦਾ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਕਾਇਰਤਾ ਵੀ ਇੱਕ ਤਰ੍ਹਾਂ ਦਾ ਇੱਕ ਗੁਨਾਹ ਹੀ ਹੈ ਕਿ ਅਸੀਂ ਕਿਸੇ ਤੋਂ ਡਰੀ ਜਾ ਰਹੇ ਹਾਂ, ਡਰੀ ਜਾ ਰਹੇ ਹਾਂ, ਪਰ ਅੱਜ ਕੱਲ੍ਹ ਡਰਨ ਦਾ ਵੀ ਜ਼ਮਾਨਾ ਨਹੀਂ ਹੈ ਜੀ। ਕਿਸੇ ਨੂੰ ਵੀ ਮੂੰਹ ਤੋੜ ਆਪਾਂ ਜਵਾਬ ਦੇਣਾ ਹੀ ਪੈਂਦਾ ਹੈ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜਾਣਾ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।